ਮਹਿੰਗਾ, ਬੜਾ ਸੁਰੀਲਾ ਨਾਮ ਹੈ, ਇੱਕ ਵਾਰੀ ਉਹਨਾਂ ਵਾਸਤੇ ਵੀ ਜ਼ੋਰਦਾਰ ਤਾੜੀਆਂ। ਤਾੜੀਆਂ ਜ਼ੋਰਦਾਰ ਨਹੀਂ ਹੁੰਦੀਆਂ, ਇਹ ਐਵੇਂ ਹੀ ਹੁੰਦੀਆਂ। ਜ਼ੋਰਦਾਰ ਜਰਾ ਹੱਥ ਉੱਪਰ ਖੜੇ ਕਰਕੇ ਹੁੰਦੀਆਂ। ਉਹਨੂੰ ਸਹੁੰ ਲੱਗੇ ਉਹਦੇ ਸਕੇ ਮਾਂ ਪਿਓ ਦੀ ਜਿਹੜਾ ਤਾੜੀ ਨਾ ਮਾਰੇ। ਹਾਂ, ਵੀਰਾ ਜੀ, ਦਲਬੀਰ ਵੀਰਾ ਸਾਹਿਬ। ਉਸ ਤੋਂ ਬਾਅਦ ਇੱਕ ਗਾਣਾ ਬੜਾ ਚੱਲਿਆ ਸੀ, ਤੂੰ ਚੇਤੇ ਆਉਣੋਂ ਹਟ ਜਾ ਸੀ। ਹਾਂ, ਇਹ ਆਪ ਹਟਿਆ ਨਹੀਂ। ਮੇਰਾ ਭਰਾ, ਮੇਰਾ ਲਾਡਲਾ ਭਰਾ, ਜਿਹਦੇ ਨਾਲ ਮੇਰੀ ਬਹੁਤ ਸਾਂਝ ਹੈ, ਰੰਜਨ ਰੋਮੀ। ਇੱਕ ਵਾਰੀ ਰੋਮੀ ਸਾਹਿਬ ਵਾਸਤੇ ਜ਼ੋਰਦਾਰ ਤਾੜੀਆਂ ਮਾਰਿਓ। ਇਹ ਮੰਮੀ ਡੈਡੀ ਦੀ ਸਹੁੰ ਖਵਾਉਣੀ ਪੈਣੀ ਹੈ ਤੁਹਾਨੂੰ। Thank you. ਇੱਥੇ ਮੇਰੇ ਜਰਾ ਥੋੜਾ ਜਿਹਾ ਰਹਿਮ ਕਰੋ ਮੇਰੇ ਤੇ। ਇੱਥੇ ਪਠਾਨਕੋਟ 'ਚ ਮੈਂ ਬਹੁਤ ਪਿਆਰ ਕਰਦਾ। ਆਰਾਮ ਨਾਲ ਕਾਕਾ, ਡਿੱਗ ਨਾ ਪਿਓ ਧੌਣ ਪਰਨੇ। ਮੇਰੇ ਭਰਾ, ਆਰਾਮ ਨਾਲ, ਪਿਆਰ ਨਾਲ ਬੈਠਣਾ, ਡਿੱਗਣਾ ਨਹੀਂ। ਥੋੜਾ ਪਿੱਛੇ ਹੋ ਕੇ, ਪਿੱਛੇ ਹੋ ਕੇ ਬੈਠੋ, ਹੈ ਨਾ? ਮਤਲਬ ਤੂੰ ਹੈ ਹੀ ਇਦਾਂ ਦਾ ਕਿ ਕੋਈ ਚੀਜ਼ ਤੰਗ ਕਰਨ ਡਿਆ। ਭਰਾਵਾ, ਥੋੜਾ ਪਿੱਛੇ ਹੋ ਜਾ। ਮੈਂ ਗਾਉਣ ਤੋਂ ਪਹਿਲਾਂ ਮਰਾਸੀ ਸੀ, ਹੁਣ ਵੀ ਮਰਾਸੀ ਹਾਂ। ਆਰਾਮ ਨਾਲ, ਆਰਾਮ ਨਾਲ। ਰਹਿਮ ਕਰੋ ਮੇਰੇ ਤੇ ਥੋੜਾ। ਸ਼ੁਰੂ ਕਰੀਏ ਜੀ। ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਸ਼ਮੀ ਚੌਧਰੀ ਸਾਹਿਬ ਦੇ, ਬਹੁਤ ਪਿਆਰ ਕਰਦੇ ਨੇ ਪਠਾਨਕੋਟ ਤੋਂ, ਤੇ ਇਸ ਕਲੱਬ ਦੇ ਜਿੰਨੇ ਵੀ ਮੈਂਬਰਾਂ ਨੇ, ਮੇਰੇ ਭਰਾ ਪ੍ਰਧਾਨ ਜੀ, ਕੈਸ਼ੀਅਰ ਸਾਹਿਬ ਜਿਨ੍ਹਾਂ ਨੇ ਸਾਨੂੰ ਪੇਮੈਂਟ ਦਿੱਤੀ, ਉਹਨਾਂ ਦੇ ਵੀ ਬੜੇ ਸ਼ੁਕਰਗੁਜ਼ਾਰ, ਸਾਰਿਆਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ। Thank you ਜੀ।
ਕਿਸ ਜਨਨੀ ਨੇ ਤੁਝੇ ਜਨਮ ਦਿਓ ਹੈ? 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 ਕਿਸ ਨੇ ਦਿਓ ਉਪਦੇਸ਼ ਜੀ, ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼। ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼। ਜਿਹੜੇ ਮੇਰੇ ਭਰਾ ਬੀੜੀਆਂ ਦਾ ਸੇਵਨ ਕਰ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਬਸ ਕਰੋ, ਨਹੀਂ ਤਾਂ ਮੂੰਹ ਤੁਹਾਡਾ ਬੀੜੀ ਵਰਗਾ ਹੋ ਜਾਣਾ ਹੈ। ਗਾਉਣ ਵਾਲੇ ਦੇ ਕੋਲ ਕਦੀ ਸਿਗਰਟ ਨੋਸ਼ੀ ਨਹੀਂ ਕਰੀਦੀ, ਕਿਉਂਕਿ ਉਹਦਾ ਗਲਾ ਬਹੁਤ ਸੈਂਸਿਟਿਵ ਹੁੰਦਾ ਹੈ। ਮਾਤਾ ਗੁਰਾਂ ਨੇ ਤੁਝੇ ਜਨਮ ਦਿਓ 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 ਹੈ। ਸ਼ਿਵ ਨੇ ਦਿਓ ਉਪਦੇਸ਼ ਜੀ, ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼। ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼। ਕਾਰਜ ਪੂਰਨ ਤਦ ਹੀ ਹੋਵੈ।
ਕਾਰਜ ਪੂਰਨ ਤਦ ਹੀ ਹੋਵੈ।
ਕਾਰਜ ਪੂਰਨ ਤਦ ਹੀ ਹੋਵੈ।
ਕਾਰਜ
ਪੂਰਨ ਤਦ ਹੀ ਹੋਵੈ।
ਪੂਰਨ ਤਦ ਹੀ ਹੋਵੈ।
ਕਾਰਜ ਪੂਰਨ ਤਦ ਹੀ ਹੋਵੈ।
ਕਾਰਜ ਪੂਰਨ ਤਦ ਹੀ ਹੋਵੈ।
ਗਣਪਤੀ ਪੂਜਨ ਹਮੇਸ਼ ਜੀ, ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਹੋ ਗਣੇਸ਼, ਤੇਰੀ ਜੈ ਹੋ ਗਣੇਸ਼। ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਸਿਮਰ ਚਰਨ ਤੇਰਾ ਧਿਆਨ ਯਸ਼ ਗਾਵੇ।
ਚਰਨ ਤੇਰਾ ਧਿਆਨ ਯਸ਼ ਗਾਵੇ।
ਸਿਮਰ ਚਰਨ ਤੇਰਾ ਧਿਆਨ ਯਸ਼ ਗਾਵੇ।
ਸਿਮਰ ਚਰਨ ਤੇਰਾ ਧਿਆਨ ਯਸ਼ ਗਾਵੇ।
ਸਿਮਰ ਚਰਨ ਤੇਰਾ ਧਿਆਨ ਯਸ਼ ਗਾਵੇ। ਇਹਦਾ ਬੇਸ ਜ਼ਿਆਦਾ।
ਯਸ਼ ਗਾਵੇ।
ਸਿਮਰ ਚਰਨ ਤੇਰਾ ਧਿਆਨ ਯਸ਼ ਗਾਵੇ।
ਚਰਨ ਤੇਰਾ ਧਿਆਨ ਯਸ਼ ਗਾਵੇ।
ਸਿਮਰ ਚਰਨ ਤੇਰਾ ਧਿਆਨ ਯਸ਼ ਗਾਵੇ।
ਸਿਮਰ ਚਰਨ ਤੇਰਾ ਧਿਆਨ ਯਸ਼ ਗਾਵੇ।
ਹਿਰਦੇ ਕਰੋ ਪਰਵੇਸ਼, ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਤੇਰੀ ਜੈ ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਹੋ ਗਣੇਸ਼, ਤੇਰੀ ਜੈ ਹੋ ਗਣੇਸ਼।
ਜਿਹੜੇ ਮਹਾਮਾਈ ਨੂੰ ਮੰਨਦੇ ਨੇ, ਜ਼ਰਾ ਹੱਥ ਖੜਾ ਕਰਕੇ ਦੱਸੋ। Very good. ਅੱਗੇ ਤੋਂ ਸਾਨੂੰ ਸਹੀ ਰਸਤੇ ਥਾਣੀ ਲੈ ਕੇ ਆਉਣਾ ਤੁਸੀਂ, ਠੀਕ ਹੈ? ਇਹ ਭਾਜੀ ਮਸਤ ਰਹਿੰਦੇ ਮੈਨੂੰ ਲੱਗਦਾ ਆਪਣੀ ਦੁਨੀਆ 'ਚ। ਇੱਕ ਵਾਰੀ ਸਾਰਿਆਂ ਨੇ ਹੱਥ ਉੱਪਰ ਖੜੇ ਕਰਕੇ ਜੈਕਾਰਾ ਲਾਉਣਾ ਹੈ, ਜਿਹੜੇ ਪਿਆਰ ਕਰਦੇ ਨੇ ਮਾਤਾ ਨੂੰ। ਜਿਹੜੇ ਨਹੀਂ ਕਰਦੇ, ਉਹ ਰਹਿਣ ਦਿਓ, ਮੈਂ ਉਹਨਾਂ ਨੂੰ ਕਹਿੰਦਾ ਵੀ ਨਹੀਂ। ਆਪੇ ਮਹਾਮਾਈ ਲਵਾ ਲੈਂਦੀ ਹੈ ਜੈਕਾਰੇ ਫਿਰ, ਜਦੋਂ ਚਮਤਕਾਰ ਦਿਖਾਉਂਦੀ ਹੈ। ਕਿਉਂ ਦਾਤਿਓ, ਕਿਉਂ ਸਰਕਾਰ ਮੇਰੀ? ਤੁਹਾਨੂੰ ਸਲਾਮ ਜੀ, ਜੀ ਆਇਆਂ ਨੂੰ, ਮੋਸਟ welcome, ਜੈ ਮਾਤਾ ਦੀ ਜੀ। ਹੱਥ ਉੱਪਰ ਖੜੇ ਕਰੀ ਰੱਖੋ, ਕੀ ਹੋ ਗਿਆ ਤੁਹਾਨੂੰ? ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ। ਓ ਵਾਹ ਭਾਈ ਵਾਹ, ਕੀ ਬਾਤ ਹੈ। ਅਸੀਂ ਪਹਿਲੀ ਵਾਰੀ ਜੁਗਨੀ ਇੱਥੇ ਗਾਈ ਸੀ ਪਠਾਨਕੋਟ 'ਚ, ਵੀਰੇ ਭਾਜੀ ਨੇ ਉਦੋਂ ਹੀ ਲਿਖ ਕੇ ਦਿੱਤੀ ਸੀ, ਉਦੋਂ ਹੀ ਲਿਖ ਕੇ ਦਿੱਤੀ ਤੇ ਉਦੋਂ ਹੀ ਅਸੀਂ ਉਹ ਜੁਗਨੀ ਗਾਈ।